ਜ਼ਿੰਦਗੀ ਕੋਈ ਜ਼ਿੰਦਗੀ ਨਹੀਂ। ਸਾਡੇ ਕਣਕਾਂ ਦਾ ਨਹੀਂ ਆਸ ਹੈਗੀ ਕੋਈ। ਹੈਂ?
ਤੇ ਕੀ ਤੁਹਾਡਾ ਨਾਮ ਹੈ ਤੇ ਕਿਹੜੇ ਪਿੰਡ ਵਿੱਚ ਖੜੇ ਹੋ?
ਮੇਰਾ ਨਾਮ ਗੁਰਨਾਮ ਸਿੰਘ ਆ, ਮੰਡ ਇੰਦਰਪੁਰਾ, ਜ਼ਿਲ੍ਹਾ ਕਪੂਰਥਲਾ ਇਹ ਪਿੰਡ ਲੱਗਦਾ, ਸਾਰਾ ਡੁੱਬੇ ਦਾ ਏਰੀਆ ਜੀ।
ਤੇ ਪਾਣੀ ਕਿੰਨੇ ਦਿਨ ਹੋ ਗਏ ਆਏ ਨੂੰ?
ਪਾਣੀ ਆਏ ਨੂੰ ਤਾਂ 10 ਦਿਨ ਹੀ ਹੋ ਗਏ ਤਕਰੀਬਨ, ਤੇ ਸਾਡੇ ਇੱਥੇ ਕੋਈ ਵੀ ਨਹੀਂ ਆਇਆ। ਕੱਲ ਆਏ ਮੰਤਰੀ ਸਾਹਿਬਾਨ, ਐਵੇਂ 2-2 4-4 ਕਿਲੋ ਸੌਦਾ ਦੇ ਕੇ ਤੇ ਚਲੇ ਗਏ ਆ। ਕੋਈ ਸਾਡੇ ਸਾਰ ਲੈਣ ਵਾਲਾ ਹੈ ਨਹੀਂ ਇਸ ਇਲਾਕੇ 'ਚ।
ਕਿੰਨੀ ਕੁ ਵਸੋਂ ਆ, ਕਿੰਨੇ ਪਿੰਡ ਵਾ ਇੱਧਰ?
ਪਿੰਡ ਤੇ ਚਾਰ ਪੰਜ ਪੈ ਜਾਂਦੇ ਆ, ਹੈ ਦਰਿਆ ਦੇ ਕੰਢੇ 'ਚ ਲਿਖਤੀ ਰੂਪ 'ਚ ਆ।
ਜ਼ਮੀਨਾਂ ਮਾਲਕੀ ਆ?
ਹਾਂ, ਕੋਈ ਮਾਲਕੀ ਆ ਸਾਰੀਆਂ ਹੀ ਆ।
ਕੀ ਮੰਗ ਕੀ ਕਰਦੇ ਹੋ? ਜਿਹੜੇ ਕੱਲ ਮੰਤਰੀ ਸਾਹਿਬ ਆਏ, ਕੋਈ ਆਸ਼ਵਾਸਨ ਦੇ ਕੇ ਗਏ?
ਆਸ਼ਵਾਸਨ ਤਾਂ ਦੇ ਗਏ ਵੀ ਮੁਆਵਜ਼ਾ ਵੀ ਦਿਆਂਗੇ, ਡੰਗਰਾਂ ਦਾ ਚਾਰਾ ਵੀ ਘੱਲਾਂਗੇ, ਡਾਕਟਰੀ ਸਹਾਇਤਾ ਵੀ ਘੱਲਾਂਗੇ, ਪਰ ਅਜੇ ਤੱਕ ਸਾਡੇ ਕੋਲ ਕੋਈ ਬੌੜਿਆ ਨਹੀਂ ਗਾ।
ਆਹ ਜਿਹੜਾ ਪਿੱਛੇ ਸੜਕ ਵਾ, ਜਿਹੜਾ ਲਿੰਕ ਵਾ ਤੁਹਾਡਾ, ਉਹਦੇ ਨਾਲ ਟੁੱਟਿਆ ਹੋਇਆ ਵਾ, ਜਦੋਂ ਵਿੱਚ ਸੜਕ ਉੱਤੇ ਮਿੱਟੀ ਪਾਈ ਹੋਈ ਹੈ?
ਉਹ ਤੇ ਪਿੰਡਾਂ ਵਾਲਿਆਂ ਨੇ ਪਾਈ ਆ, ਕੋਈ ਸਰਕਾਰ ਦਾ ਵੀ ਇਹਦੇ ਵਿੱਚ ਕੋਈ ਸਹਿਯੋਗ ਨਹੀਂ ਗਾ ਜੀ। ਇਲਾਕੇ ਦੇ ਸਹਿਯੋਗ ਨੇ ਬੱਧਾ, ਹੋਰ ਨਹੀਂ ਕਿਸੇ ਨੇ ਬੱਧਾ ਕੋਈ, ਨਾ ਸਰਕਾਰ ਨੇ ਬੱਧਾ, ਸਰਕਾਰ ਦਾ ਸਹਿਯੋਗ ਹੀ ਕੋਈ ਨਹੀਂ ਗਾ।
ਜਿਹੜਾ 23 ਦੇ ਵਿੱਚ ਨੁਕਸਾਨ ਆਇਆ, ਉਹਦੀ ਕੋਈ ਭਰਪਾਈ ਹੋਈ ਕਿ ਨਹੀਂ ਹੁਣ ਤੱਕ?
ਉਦੋਂ ਪੱਕੀਆਂ ਜ਼ਮੀਨਾਂ ਉਹਨਾਂ ਦਿੱਤੇ ਤਾਂ ਬਾਕੀ ਜ਼ਮੀਨਾਂ ਸਾਨੂੰ ਜਿਹੜੇ ਸੀ, ਕੋਈ ਕਿਸੇ ਦਾ ਮਰਲਾ ਨਹੀਂ ਪੈਸਾ ਮਿਲਿਆ।
ਕਿੰਨਾ ਮੁਆਵਜ਼ਾ ਮਿਲਿਆ?
6200 6800 ਰੁਪਈਆ ਇੱਥੇ ਕਿ ਮਿਲਿਆ, 6200 ਦੇ ਕਰੀਬ।
ਉਹ ਵੀ ਸਾਰਿਆਂ ਨੂੰ ਨਹੀਂ ਮਿਲਿਆ।
ਸਾਰਿਆਂ ਨੂੰ ਨਹੀਂ ਮਿਲਿਆ, ਚੰਦ ਹੀ ਬੰਦਿਆਂ ਨੂੰ ਮਿਲਿਆ। ਹਾਂਜੀ।
ਤੁਹਾਡਾ ਨਾਮ?
ਵੀਰ ਜੀ, ਮੇਰਾ ਨਾਮ ਸੁਖਿੰਦਰ ਸਿੰਘ, ਪਿੰਡ ਮੰਡ ਇੰਦਰਪੁਰ, ਤਹਿਸੀਲ ਸੁਲਤਾਨਪੁਰ, ਜ਼ਿਲ੍ਹਾ ਕਪੂਰਥਲਾ ਜੀ।
ਕਿੰਨੀ ਕੁ ਪੈਲੀ ਦਾ ਨੁਕਸਾਨ ਹੈ?
ਵੀਰ ਜੀ, ਪੈਲੀ ਇੱਥੇ ਘੱਟ ਤੋਂ ਘੱਟ ਵੀ ਜਿੱਦਾਂ ਆਹਲੀ ਕਲਾਂ ਤੋਂ ਬੰਨ ਟੁੱਟਿਆ ਨਾ, ਉੱਥੋਂ ਲੈ ਕੇ ਫਿਰੋਜ਼ਪੁਰ ਬੰਨ ਮੰਨੂ ਮੱਛੀ ਤੱਕ 6 6500 ਕਿੱਲਾ ਹੋਊਗਾ ਜੀ। ਇਸ ਟਾਈਮ ਸਾਰੇ ਹੀ ਝੋਨੇ ਦੇ ਉੱਪਰ ਦੀ ਪਾਣੀ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ।
ਕੈਮਰਾ ਨਾਲ ਘੁਮਾਓ।
ਤੇ ਐਨ ਦੇਖ ਲਓ, ਚਾਰੇ ਪਾਸੇ ਪਾਣੀ ਪਾਣੀ ਹੈ।
ਕੋਈ ਸਰਕਾਰ ਵੱਲੋਂ ਕੋਈ ਪਹੁੰਚ ਕੀਤੀ ਗਈ ਤੁਹਾਡੇ ਵੱਲ?
ਨਹੀਂ ਜੀ, ਸਰਕਾਰ ਵੱਲੋਂ ਕੋਈ ਪਹੁੰਚ ਨਹੀਂ ਕੀਤੀ ਗਈ। ਕੱਲ ਆਏ ਆਪਣੇ ਸੱਜਣ ਸਿੰਘ ਚੀਮਾ ਜੀ, ਉਹ ਆਏ ਆ, ਗੇੜਾ ਮਾਰ ਕੇ ਚਲੇ ਗਏ ਆ। ਇਹ ਨਹੀਂ ਉਹਨਾਂ ਨੇ ਕਿਹਾ ਵੀ ਅਸੀਂ ਆਹ ਚੀਜ਼ ਦਿਆਂਗੇ ਜਾਂ ਕੁਝ ਦਿਆਂਗੇ।
ਕੋਈ ਰਾਹਤ ਸਮੱਗਰੀ ਕੋਈ ਉਪਲਬਧ ਕਰਾਈ?
ਨਹੀਂ, ਕੁਝ ਨਹੀਂ ਕਰਕੇ ਗਏ ਜੀ।
ਜਿਹੜੇ ਹੁਣ ਪਿੰਡ ਹੋਏ ਮਾਲ ਡੰਗਰ ਥਾਂ ਵਿੱਚ ਹੀ ਆ ਪਿੱਛੇ ਰਹਿਣ ਦੇ?
ਬਿਲਕੁਲ ਜੀ, ਘਰਾਂ ਵਿੱਚ ਪਸ਼ੂ ਬੱਝੇ ਹੋਏ ਆ, ਕੋਈ ਮੱਝਾਂ ਵਾਸਤੇ ਚਾਰਾ ਨਹੀਂਗਾ, ਕੁਛ ਨਹੀਂਗਾ। ਸਾਰਿਆਂ ਦੇ ਬੱਚਿਆਂ ਦੇ ਯਾਨੀ ਕਿ ਜਾਣ ਨੂੰ ਰਸਤੇ ਸਾਰੇ ਬਲੌਕ ਆ, ਕੁਛ ਤੁਸੀਂ ਦੇਖ ਹੀ ਰਹੇ ਹੋ, ਰਸਤੇ ਤੋਂ ਆਏ ਸਾਰਾ ਬੰਨ ਟੁੱਟੇ ਹੋਏ ਆ।
ਸਰਕਾਰ ਵੱਲੋਂ ਤਾਂ ਇਹ ਕਿਹਾ ਗਿਆ ਕਿ ਮਿੰਟ ਮਿੰਟ ਤੇ ਰੈਸਕਿਊ ਹੋ ਰਿਹਾ ਹਰ ਚੀਜ਼ ਦਾ।
ਵੀਰ ਜੀ, ਕਹਿ ਰਹੇ ਆ, ਕਰ ਨਹੀਂ ਰਹੇ। ਬਿਲਕੁਲ ਜੀ, ਇੱਥੇ ਸਾਡੇ ਜਿੱਦਾਂ ਫਿਰੋਜ਼ਪੁਰ ਹੋ ਗਿਆ, ਇੱਧਰੋਂ ਕਪੂਰਥਲਾ ਹੋ ਗਿਆ, ਇਹ ਸਾਡਾ ਸੈਂਟਰ 'ਚ ਪਿੰਡ ਪੈ ਰਿਹਾ। ਨਾ ਸਾਡੇ ਫਿਰੋਜ਼ਪੁਰ ਵਾਲੇ ਆ ਰਹੇ ਆ ਤੇ ਨਾ ਸਾਡੇ ਕੋਲ ਕਪੂਰਥਲੇ ਨਹੀਂ ਆ ਰਹੇ ਆ।
ਪ੍ਰਸ਼ਾਸਨ ਅਧਿਕਾਰੀ ਕੋਈ ਹੁਣ।
ਬਿਲਕੁਲ ਜੀ, ਪ੍ਰਸ਼ਾਸਨ ਕੋਈ ਇੱਧਰ ਸੁਣਵਾਈ ਨਹੀਂ ਕਰ ਰਿਹਾ ਕਿਸੇ ਦੀ ਵੀ।
ਪਾਣੀ ਦਿਨੋਂ ਦਿਨ ਵੱਧਦਾ ਪਿਆ ਕਿ
ਹਾਂਜੀ, ਬਿਲਕੁਲ ਜੀ, ਪਾਣੀ ਹਰ ਰੋਜ਼ ਦਾ ਜਿਸ ਤਰ੍ਹਾਂ ਵੀ ਜੀ ਅੱਧਾ ਫੁੱਟ ਤੋਂ ਉੱਪਰ ਹੀ ਵਧ ਰਿਹਾ ਡੇਲੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜੋ ਆਲੀ ਤੋਂ ਬੰਨ ਟੁੱਟ ਗਿਆ, ਉਸ ਦਾ ਪਾਣੀ 100% ਫਸਲਾਂ ਦਾ ਬਹੁਤ ਨੁਕਸਾਨ ਕੀਤਾ। ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ। ਕੱਲ ਆਏ ਆ, ਗੇੜਾ ਮਾਰ ਕੇ ਮੁੜ ਗਏ ਆ। 2-2 ਕਿਲੋ ਕਿਲੋ ਖੰਡ, ਪਾਈਆ ਪਾਈਆ ਪੱਤੀ, 200-300 ਦਾ ਸਮਾਨ ਦੇ ਕੇ ਸਾਡਾ ਕੋਈ ਖਾਲ ਨਹੀਂ ਆਇਆ, ਚਾਰਾ ਨਹੀਂ ਆਇਆ, ਕੋਈ ਡਾਕਟਰੀ ਸਹਾਇਤਾ ਨਹੀਂ ਆਈ ਸਾਡੇ। ਸਾਨੂੰ ਸੌਦੇ ਪੱਤੇ ਦੀ ਕੋਈ ਲੋੜ ਨਹੀਂ। ਸਰਕਾਰ ਗੜੇ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਬੰਨ ਪੱਕਾ ਹੋਣਾ ਚਾਹੀਦਾ। ਬੰਨ ਸਾਡਾ ਸਰਕਾਰੀ ਹੋ ਜੇ, ਉਹਦਾ ਪੱਕਾ ਕੀਤਾ ਜਾਵੇ। ਸਾਨੂੰ ਹੋਰ ਕਿਸੇ ਸ਼ੈ ਦੀ ਲੋੜ ਨਹੀਂ। ਮੁਆਵਜ਼ਾ ਸਾਨੂੰ ਘੱਟ ਤੋਂ ਘੱਟ 50,000 ਰੁਪਈਆ ਦਿੱਤਾ ਜਾਵੇ। ਪਿਛਲੇ ਸਾਲ ਤੇਜ਼ ਪਾਣੀ ਆਇਆ, ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ। ਪੱਕੀਆਂ ਪੈਲੀਆਂ ਨੂੰ ਥੋੜਾ ਥੋੜਾ ਦੇ ਕੇ ਅੱਧਿਆਂ ਨੂੰ, ਉਹ ਹੀ ਟਾਲਾ ਮਾਰਤਾ। ਹੁਣ ਗਾਂਹ ਇਹੋ ਮੰਗ ਕਰਦੇ ਹਾਂ ਸਰਕਾਰ ਤੋਂ 50,000 ਮੁਆਵਜ਼ਾ ਦੇਵੇ, ਬੰਨ ਸਾਡੇ ਪੱਕੇ ਕਰੇ। ਹੋਰ ਸਾਨੂੰ ਸੌਦੇ ਪੱਤੇ ਦੀ ਕੋਈ ਲੋੜ ਨਹੀਂ, ਨਾ ਸਾਨੂੰ ਸੌਦਾ ਪੱਤਾ ਚਾਹੀਦਾ ਹੀ ਹੈ।
ਪਾਣੀ ਦਾ ਪੱਧਰ ਵਧਣ?
ਪਾਣੀ, ਹਾਂ, ਪਾਣੀ ਵੱਧਦਾ ਵਾ। ਫਸਲਾਂ ਦਾ ਸਾਡਾ 100 ਪੈਸਾ ਹੀ ਨੁਕਸਾਨ ਹੋ ਗਿਆ। ਸਾਡਾ ਕੋਈ ਤੂੜੀ ਨਹੀਂ ਬਚੀ, ਅੰਦਰਾਂ 'ਚ ਪਾਣੀ ਵੜ ਗਿਆ, ਕੋਈ ਚਾਰਾ ਸੁੱਕ ਗਿਆ, ਡੰਗਰ ਬਹੁਤ ਤੰਗ ਆ। ਚਾਰਾ ਗੁਜ਼ਾਰਾ ਭੇਜਿਆ ਜਾਵੇ, ਸੌਦਾ ਪੱਤਾ ਕੋਈ ਲੋੜ ਨਹੀਂ ਸਾਨੂੰ। ਮੁਆਵਜ਼ੇ ਦਾ ਸਾਨੂੰ 50,000 ਰੁਪਈਆ ਘੱਟ ਤੋਂ ਘੱਟ ਦਿੱਤਾ ਜਾਵੇ, ਉਦੋਂ ਬਾਅਦ ਚ ਫਿਰ ਉਹ ਬੰਨ ਪੱਕਾ ਕੀਤਾ ਜਾਵੇ।
ਕੀ ਤੁਹਾਡਾ ਨਾਮ ਆ?
ਹਾਂਜੀ, ਮੇਰਾ ਨਾਮ ਆ ਜੀ ਪੂਰਨ ਸਿੰਘ, ਮੰਡ ਇੰਦਰਪੁਰ, ਸੁਲਤਾਨਪੁਰ ਤਹਿਸੀਲ, ਕਪੂਰਥਲਾ ਜ਼ਿਲ੍ਹਾ।
ਪਾਣੀ ਆਏ ਨੂੰ ਕਿੰਨੇ ਦਿਨ ਹੋ ਗਏ?
ਪਾਣੀ ਆਏ ਨੂੰ ਇੱਥੇ ਹੋ ਗਿਆ ਜੀ 10 ਦਿਨ ਹੋ ਗਏ ਆ ਜੀ। ਇਹ ਤੋਂ ਪਹਿਲਾਂ ਅਸੀਂ ਬੰਨ ਤੇ ਜਾਂਦੇ ਰਹੇ ਆਲੀਆਂ ਕਲਾਂ, ਉੱਥੇ ਜੀ ਅਸੀਂ ਮਹੀਨਾ ਸੇਵਾ ਕੀਤੀ ਆ। ਸਾਰੇ ਜਣੇ ਉੱਥੇ ਗਏ ਆ, ਸਾਰੇ ਪਿੰਡ ਦੇ, ਬਹੁਤ ਜ਼ੋਰ ਲਾਇਆ ਅਸੀਂ ਜੀ। ਤੇ ਟਰੈਕਟਰ ਟਰਾਲੀਆਂ ਸਭ ਕੁਝ ਚੱਲਦੀਆਂ ਰਹੀਆਂ ਉੱਥੇ, ਮਸ਼ੀਨਾਂ ਤੱਕ ਚੱਲਦੀਆਂ ਰਹੀਆਂ। ਮਹੀਨੇ ਬਾਅਦ ਉੱਥੇ ਅਸੀਂ ਜ਼ੋਰ ਲਾ ਕੇ ਬਚਾ ਖੜਿਆ, ਬਾਅਦ ਚ ਟੁੱਟ ਗਿਆ ਜੀ। ਟੁੱਟਿਆ ਬਾਅਦ ਚ ਅਗਾਂਹ ਸਾਡਾ ਵਈਂ ਵਾਲਾ ਪੈਂਦਾ ਸੀ ਬੰਨ ਮਾੜਾ ਮੋਟਾ ਛੋਟਾ ਮੋਟਾ, ਉਹ ਵੀ ਟੁੱਟ ਗਿਆ ਜੀ। ਤੇ ਬਾਅਦ ਸਾਰਾ ਏਕੜ, 3-4 ਹਜ਼ਾਰ ਏਕੜ ਜ਼ਮੀਨ ਸਾਡੀ ਖਰਾਬ ਹੋ ਗਈ ਜੀ।
ਇਹ ਜਿਹੜਾ ਆਲੀ ਵਾਲਾ ਆਰਜੀ ਬੰਨ ਟੁੱਟਿਆ ਵਾ?
ਹਾਂਜੀ, ਆਲੀ ਵਾਲਾ ਕਲਾਂ।
ਪਾਣੀ ਆਇਆ?
ਹਾਂਜੀ, ਉਹਦੇ ਕਰਕੇ ਪਾਣੀ ਆਇਆ ਜੀ। ਉਹ ਟੁੱਟਣ ਕਰਕੇ ਇੱਥੋਂ ਤੱਕ ਪਾਣੀ ਆ ਗਿਆ ਜੀ। ਤੇ ਉਹ ਹੈਗਾ ਬੰਨ ਜ਼ਿਆਦਾ ਕਿਨਾਰੇ ਤੇ, ਰੇਤਾ ਰੂਤਾ ਵਾਲਾ ਬੰਨ ਵਾ ਜੀ। ਅਸੀਂ ਚਾਹੁੰਦੇ ਆ ਕਿ ਸਰਕਾਰ ਨੂੰ ਇਹੋ ਬੇਨਤੀ ਆ ਸਾਡੀ ਕਿ ਉਹ ਬੰਨ ਸਾਡਾ ਪੱਕਾ ਕੀਤਾ ਜਾਵੇ। ਇਹਦੇ ਕਰਕੇ ਸਾਡਾ 3-4 ਹਜ਼ਾਰ ਏਕੜ ਜ਼ਮੀਨ ਸਾਡੀ ਬਚ ਸਕੇ। ਸਾਡੀਆਂ ਦੋਵੇਂ ਫਸਲਾਂ ਮਾਰੀ ਜਾਂਦੀਆਂ ਜਦੋਂ ਏਦਾਂ ਇਹੋ ਜਿਹਾ ਕੰਮ ਹੁੰਦਾ ਜੀ, ਉਦੋਂ ਦੋਵੇਂ ਫਸਲਾਂ ਚਲੇ ਜਾਂਦੀਆਂ। ਕਣਕ ਵੀ ਨਹੀਂ ਬੀਜੀ ਜਾਂਦੀ ਸਾਡੀ, ਉਹ ਵੀ ਸੇਮ ਕਰਕੇ, ਇੰਨਾ ਪਾਣੀ ਸਾਡਾ ਕਿਸੇ ਬੰਨੇ ਜਾਣਾ ਨਹੀਂ, ਉਹ ਸੇਮ ਕਰਕੇ ਕਣਕ ਵੀ ਨਹੀਂ ਬੀਜੀ ਜਾਂਦੀ, ਨਾ ਝੋਨਾ ਸਾਡਾ ਹੁੰਦਾ ਜੀ। ਸਾਡਾ ਕੁਛ ਵੀ ਨਹੀਂ ਸਾਡੇ ਪੱਲੇ ਰਹਿੰਦਾ ਜੀ, ਸਾਡੇ ਡੰਗਰ ਵੱਛਾ ਸਭ ਕੁਛ ਭੁੱਖਾ ਤਿਹਾਇਆ ਮਰ ਜਾਂਦਾ। ਇਹ ਗੱਲ ਹੈ ਜੀ ਸਰਕਾਰ ਵੱਲੋਂ।
ਸਰਕਾਰ ਵੱਲੋਂ ਤਾਂ ਇਹ ਬਿਆਨ ਆ ਵੀ ਅਸੀਂ ਹਰ ਤਰ੍ਹਾਂ ਦੀ ਭਰਪਾਈ ਕਰਾਂਗੇ। ਇਸ ਬਿਆਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਨੇ ਕੋਈ ਨਹੀਂ ਭਰਪਾਈ ਕੀਤੀ ਜੀ। ਉਹਨਾਂ ਨੇ 2023 ਚ ਪਾਣੀ ਆਇਆ ਜੀ, 2023 ਚ। ਉਦੋਂ ਨਾ ਆਪਣਾ ਆਹ ਬੰਨ੍ਹ ਆ ਆਉਂਦੀ ਸੜਕ, ਇਹ ਵੀ ਨਹੀਂ ਬੰਨ੍ਹੀ ਜੀ ਇਹਨਾਂ ਨੇ। ਸਾਡੇ ਬੱਚੇ ਮਹੀਨਾ ਹੀ ਮਿੱਟੀ ਪਾ ਕੇ ਸਕੂਲੇ ਜਾਂਦੇ ਰਹੇ, ਉਹਦਾ ਸੜਕ ਦਾ ਹੀ ਨਹੀਂ ਪੱਕੀ ਕੀਤੀ ਉਹਨਾਂ ਨੇ, ਮਿੱਟੀ ਨਹੀਂ ਪਾਈ, ਇੱਕ ਟਰਾਲੀ ਨਹੀਂ ਪਾਈ ਉਹਨਾਂ ਨੇ। ਅਸੀਂ ਆਪਦੇ ਹੱਥੋਂ ਮਿੱਟੀ ਪਾ ਕੇ ਸਾਡੇ ਬੱਚੇ ਸਕੂਲ ਘਲਾਉਂਦੇ ਰਹੇ। ਜਿਹੜਾ ਬੰਨ੍ਹ ਉੱਥੋਂ ਟੁੱਟਾ ਸੀ 2023 'ਚ, ਉਹ ਵੀ ਸਰਕਾਰ ਨਾਲ ਬੰਨ੍ਹਣ ਦਾ ਫਰਜ਼ ਸੀ, ਉਹ ਵੀ ਬਾਬਿਆਂ ਕੋਲੋਂ ਅਸੀਂ ਜ਼ੋਰ ਲਵਾ ਕੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੇ ਬੰਨ੍ਹਿਆ ਜੀ, ਸਾਰੀ ਮਿੱਟੀ ਪਾ ਕੇ। ਤਾਂ ਕਰਕੇ ਸਾਡਾ ਬੱਚਾ ਬਾਹਰ ਪੜ੍ਹਨ ਗਿਆ। 2023 'ਚ ਸਾਰੀ ਝੋਨਾ ਮਰ ਗਿਆ, ਕਣਕ ਮਰ ਗਈ, ਸਾਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, 1 ਰੁਪਿਆ ਨਹੀਂ ਮੁਆਵਜ਼ਾ ਦਿੱਤਾ ਗਿਆ। ਜਿਹੜੀ ਮਾਲਕੀ ਜ਼ਮੀਨ ਆ ਜੀ, ਉਹਦਾ ਦਿੱਤਾ, ਉਹ ਵੀ 6200 ਰੁਪਇਆ ਦਿੱਤਾ ਸਿਰਫ, ਉਹ ਵੀ ਕਿਸੇ ਨੂੰ ਮਿਲਿਆ, ਸਾਰਿਆਂ ਨੂੰ ਨਹੀਂ ਮਿਲਿਆ ਜੀ। ਇਹ ਗੱਲ ਸਾਡੀ ਜੀ।
ਹੁਣ ਮੰਗ ਕੀ ਹੈ ਤੁਹਾਨੂੰ ਸਰਕਾਰ ਤੋਂ ਜਾਂ ਕੋਈ ਕਿਸ ਚੀਜ਼ ਦੀ ਜ਼ਰੂਰਤ ਆ ਤੁਹਾਨੂੰ?
ਮੰਗ ਸਾਨੂੰ ਇਹੋ ਹੀ ਹੈ ਜੀ, ਇਹ ਪਾਣੀ ਆਇਆ, ਸਾਡਾ ਡੰਗਰ ਵੱਛਾ ਸਾਡਾ ਸਾਰਾ ਮਰਨ ਡਿਆ। ਕੋਈ ਥੋੜ੍ਹਾ ਬਹੁਤ ਚਾਰਾ ਚੂਰਾ ਸਾਡੀ ਸਰਕਾਰ ਵੱਲੋਂ ਆਵੇ ਫੁੱਲ, ਇਹਨਾਂ ਨੂੰ ਡੇਲੀ ਚਾਰਾ ਮਿਲੇ ਤੇ ਬਾਕੀ ਸਾਡੀ ਫਸਲਾਂ ਡੁੱਬੀਆਂ ਵਾ, ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, 50-50 ਹਜ਼ਾਰ ਰੁਪਇਆ ਘੱਟੋ ਘੱਟ ਮੁਆਵਜ਼ਾ ਦਿੱਤਾ ਜਾਵੇ ਸਰਕਾਰ ਵੱਲੋਂ। ਤੇ ਜਿਹੜਾ ਬੰਨ੍ਹ ਸਾਡਾ ਉਹ ਜਿਹੜਾ ਆਰਜੀ ਆਲੀਆਂ ਕਲਾਂ ਵਾਲਾ, ਉਹਦੇ ਉੱਤੇ ਮਿੱਟੀ ਪਾ ਕੇ ਚੰਗਾ ਪੱਕਾ ਕੀਤਾ ਜਾਵੇ, ਪੱਥਰ ਲਾਇਆ ਜਾਵੇ ਉਹਦੇ ਉੱਤੇ। ਇਹ ਸਾਡੀ ਬੇਨਤੀ ਆ ਸਰਕਾਰ ਵੱਲੋਂ। ਤੇ ਸਾਡੇ ਜੋ ਵੀ ਆ, ਸਾਡੇ ਕੋਠੇ ਵੀ ਚੋਂਦੇ ਆ, ਸਾਡੇ ਸਭ ਇੱਕ, ਹਰ ਇੱਕ ਚੀਜ਼ ਅਸੀਂ ਮੁਸੀਬਤ 'ਚ ਪਏ ਆ, ਸਾਡੇ ਕੋਲ ਕੋਈ ਨਹੀਂ ਪਹੁੰਚਿਆ। ਅੱਜ ਆ ਪੱਤਰਕਾਰ ਆਏ ਆ ਜੀ ਵੀਰ ਜੀ, ਇਹਨਾਂ ਕਰਕੇ ਭਾਵੇਂ ਸਰਕਾਰ ਵੱਲੋਂ ਕੋਈ ਚਲੇ ਜਾਵੇ ਕੋਈ ਗੱਲਬਾਤ ਜੀ।